ਪੁਲਿਸ ਦੇ ਵੱਲੋਂ ਨੌਜਵਾਨਾਂ ਦਾ ਇਨਕਾਊਂਟਰ ਕਰ ਦਿੱਤਾ ਗਿਆ ਇਨਕਾਊਂਟਰ ਤੋਂ ਬਾਅਦ ਮਾਰੇ ਗਏ ਇਨਕਾਊਂਟਰ ਦੇ ਵਿੱਚ ਰਿਪੋਰਟਾ ਬੀਤੇ ਦਿਨੀ ਗੁਰਦਾਸਪੁਰ ਦੇ ਵਿੱਚ ਪੁਲਿਸ ਤੇ ਕੁਝ ਨੌਜਵਾਨਾਂ ਵਿਚਾਲੇ ਮੁੱਠ ਭੇੜ ਹੁੰਦੀ ਆ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਨੌਜਵਾਨਾਂ ਦਾ ਇਨਕਾਊਂਟਰ ਕਰ ਦਿੱਤਾ ਜਾਂਦਾ ਕਿਹਾ ਜਾਂਦਾ ਕਿ ਇਹ ਗੈਂਗਸਟਰ ਸੀ ਤਾਂ ਉਹਨਾਂ ਇਨਕਾਊਂਟਰਾਂ ਦੇ ਵਿੱਚ ਮਾਰੇ ਗਏ ਨੌਜਵਾਨਾਂ ਦੇ ਹੁਣ ਪਰਿਵਾਰਕ ਮੈਂਬਰ ਸਾਹਮਣੇ ਆ ਚੁੱਕੇ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਸਾਡਾ ਪੁੱਤ ਜਿਹੜਾ ਆ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ ਜੋ ਕਿ ਇੱਕ ਨੌਜਵਾਨ ਸੀ ਮੋਹਿਤ 20 ਸਾਲ ਦਾ ਨੌਜਵਾਨ ਸੀ ਜੋ ਗੁਰੂ ਘਰ ਦੇ ਵਿੱਚ ਕਹਿੰਦੇ ਸੇਵਾ ਕਰਦਾ ਸੀ ਉਹ ਕਹਿੰਦੇ ਅਪਰਾਧ ਬਾਰੇ ਸੋਚ ਵੀ ਨਹੀਂ ਸੀ ਉਹ ਕੁੜੀ ਨੂੰ ਪੁੱਛ ਲਿਆ ਇਹਨਾਂ ਦੇ ਨਾਲ ਗੁਰੂ ਘਰ ਸੇਵਾ ਕਰਦਾ ਹੈ ਆਹ ਨਾਲੇ ਨਾਲ ਬੱਚੇ ਮਾਸਾ ਮਾਸਾ ਮੇਰਾ ਬੱਚਾ ਸੇਵਾ ਕਰਦਾ ਹੀ ਗੁਰੂ ਘਰ ਦੀ ਮੇਰਾ ਬੱਚਾ ਨਾਂ ਨਾਂ ਸ਼ਭੀ ਹੈ ਕਦੀ ਇਹ ਦੇ ਗੱਲ ਬੁਝਨੀ ਆਈ ਫੋਟੋ ਕਲੀਮਾ ਲੈ ਸਾਰੇ ਨੂੰ ਕਦੀ ਨਹੀਂ ਆਨ ਪਤਾ ਹੀ ਨਹੀਂ ਆ ਕਿ ਇਹ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚਰਾਂ ਤੋਂ ਕਾਹਣਾ ਮੈਂ ਘਰੋਂ ਹੀ ਨਾ ਜਾਵ ਦਿੰਦੀ ਮੈਂ ਤੇ ਰੋਕ ਲੂੰਦੀ ਸੋ ਗੱਲ ਹੋਈ ਹੈ ਬੇਟੀ ਮੇਰੀ ਕੱਲ ਸਵੇਰੇ ਸਾਡੇ 8 ਵਜੇ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ ਠੀਕ ਨਹੀਂ ਦਾ ਸੀ ਕਿ ਬੜੀ ਗੱਲ ਹੈ ਬਸ ਇਹ ਕਹਿੰਦਾ ਮੰਮੀ ਮੈਂ ਆਂੜਿਆ ਤੇ ਬੜੀ ਆ ਗਿਆ ਵਾ ਤੇ ਸ਼ਹਿਰੇ ਆ ਕੇ ਰੋਟੀ ਖਾਣੀ ਮੈਂ ਕੱਕ ਘਰ ਆਉਣਾ ਕਹਿੰਦਾ ਗੱਡੀ ਜਦੋਂ ਲੱਤ ਜਾਏਗੀ ਉਦੋਂ ਮੈਂ ਸ਼ਾਇਦ ਘਰ ਆਵਾਂ ਪਰ ਗੱਡੀ ਲੱਥਨ ਦਾ ਮੌਕਾ ਨਹੀਂ ਦਿੱਤਾ ਉਹਨੂੰ ਅੱਛਾ ਹੀ ਵਿਧੀਪੁਰੋਂ ਫਾੜਕ ਤੋਂ ਕੰਦੇ ਚੱਕਿਆ ਵਾ ਹਾਂਜੀ ਜਿਹੜਾ ਮੁੰਡਾ ਉਹਦੇ ਨਾਲ ਸੀ ਉਹ ਕਦੀ ਕਦਾਂ ਹੀ ਹੁੰਦਾ ਜਾਂਦਾ ਸੀ ਹਾਂ ਮਤਲਬ ਜਿਹੜੇ ਡਰਾਈਵਰ ਸੀ ਨਾ ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ ਇੱਕ ਜਿਹੜਾ ਬਾਬਾ ਨਾਨਕ ਦਾ ਉਹਦੇ ਨਾਲ ਬਿੱਲ ਡੇਰਾ ਬਾਬਾ ਨਾਨਕ ਵਾਲੇ ਨਾਲ ਹੁੰਦਾ ਸੀ ਪਰ ਕੱਲ ਅਜਨਾਲੇ ਵਾਲਾ ਉਹਨਾਂ ਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ ਉੱਥੇ ਆ ਗਿਆ ਅੱਜ ਨਾਲੇ ਵਾਲੇ ਡਰਾਈਵਰਾਂ ਨਾਲ ਚੱਲ ਗਿਆ ਕਹਿੰਦਾ ਤਰਨ ਤਰਨ ਉਹਨੂੰ ਕਹਿ ਗਿਆ ਬਾਜੀ ਮੈਂ ਤਲਾ ਤਰਨ ਤਰਨ ਗੱਡੀ ਲਾਣ ਪਰ ਉੱਥੇ ਕਿਕਰ ਪਹੁੰਚੇ ਨਹੀਂ ਗਿਆ ਉਹਨਾਂ ਨੂੰ ਰਾਤ ਚ ਕੇਰ ਲਿਆ ਕਿਸੇ ਨੇ ਪੂਰਾ ਪਿੱਛੋਂ ਸੀਆਰ ਕੀਤੀ ਤੇ ਉਹ ਆਣ ਲਈ ਅਗਰ ਦੀ ਜਦੋਂ ਫੜਿਆ ਗਿਆ ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ ਨਹੀਂ ਹੋਈ ਫੋਨ ਹੀ ਉਹ ਸਵਿਚ ਆਫ ਕਰਤਾ ਉਹਨਾਂ ਨੇ ਫੋਨ ਹੀ ਬੰਦ ਕਰਤਾ ਪੁਲਿਸ ਵਾਲਿਆਂ ਨੇ ਕਹਿਣਾ ਸੀ ਕਿ ਪੱਪੂ ਜੰਤੀਪੁਰਿਆ ਤੇ ਇੱਕ ਪੁਲਿਸ ਨਾਜੰਦੇ ਘਰ ਬੰਬਲਾਸਟ ਕੀਤਾ ਉਹਨਾਂ ਨੂੰ ਚਿਹਦਾ ਹੱਥ ਨਹੀਂ ਨਹੀਂ ਮੇਰਾ ਬੱਚਾ ਇਨ ਜਗ੍ਹਾ ਹੈ ਨਹੀਂ ਸੀ ਨਹੀਂ ਇਹ ਝੂਠਾ ਝਾਮ ਲਾਇਆ ਗਿਆ ਮੇਰੇ ਬੱਚੇ ਤੇ ਮੇਰੇ ਬੱਚੇ ਤੇ ਝੂਠਾ ਝਾਮ ਲਾਇਆ ਬਾਜੀ ਮੇਰਾ ਬੱਚਾ ਇੰਨੇ ਜੋਗਾ ਨਹੀਂ ਹੈਗਾ ਮੈਨੂੰ ਪਤਾ ਮੇਰਾ ਬੱਚਾ ਨਹੀਂ ਇੰਨੇ ਜੋਗਾ ਹੈਗਾ ਮੇਰਾ ਬੱਚਾ ਨਹੀਂ ਇੰਨੇ ਜੋਗਾ ਕੀ ਮੰਨ ਕੀ ਕਰਦੀ ਹੋ ਮੈਂ ਮੰਨ ਕੀ ਕਰਨੀ ਮੇਰਾ ਬੱਚਾ ਥੋੜੀ ਨਾ ਵਾਪਸ ਆ ਜਾ ਨਾ ਮੈਂ ਕਹਿੰਦੀ ਮੇਰੇ ਬੱਚੇ ਦੀ ਬੋਦੀ ਦੇ ਦੇਣ ਬਸ ਇੰਨੇ ਆ ਮੈਂ ਆਪਣੇ ਬੱਚੇ ਨੂੰ ਆਪਣੇ ਹੱਥੇ ਨਾਲ ਤੋੜ ਜਗਾ ਜੇ ਹਨ ਵਿਆਹ ਕਰਕੇ ਮੈਨੂੰ ਮਉਣ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਲੋਬੇ ਮੈਂ ਉਹ ਹੀ ਕਹਿਣਾ ਕਿ ਨਜਾਇਜ਼ ਕਿਉਂ ਇਹਨਾਂ ਨੇ ਕੀਤੀ ਹੈ ਮੈਨੂੰ ਦੱਸ ਦੇ ਘਰ ਆਣ ਕੇ ਮੇਰੇ ਨਾਲ ਕੋਈ ਗੱਲਬਾਤ ਕਰਦੇ ਤੇ ਮੈਨੂੰ ਦੱਸਿਆ ਕੋਈ ਨਹੀਂ ਬੇਮਾਰਾ ਹਾਲ ਕਰਦੇ ਕੀ ਕਰੀਏ ਮੰਗ ਕੀ ਕਰਦੇ ਮੰਗ ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਸ ਵਾਲਿਆਂ ਨੂੰ ਕਿ ਤੁਸੀਂ ਕਿਉਂ ਮਾਰਿਆ ਤੁਸੀਂ ਮੇਰੇ ਘਰ ਆਓ ਮੇਰੇ ਪਿੰਡ ਵਿੱਚ ਦੀ ਗੱਲ ਹੈ ਪੁੱਛੋ ਕਿ ਇਹ ਭੈਣ ਭਰਾ ਨੂੰ ਕਿ ਬੰਦਾ ਮਾਰਿਆ ਜਾਂ ਕੀ ਕੰਮ ਹੈ ਮੈਂ ਬਚਾ ਕੇ ਤੇ ਕੀ ਆ ਵੇਖਿਆ ਜਿਹਨੇ ਉਹਦੇ ਨਾਲ ਜੇ ਕਿਸੇ ਨੇ ਨਾਲ ਖੜਿਆ ਤੇ ਉਹ ਵੀ ਨਿਰਦਸ਼ਣ ਕੁਛ ਦੇ ਕਾਰਵਾਈ ਪੂਰੀ ਕਰੋ ਇਹ ਬਿਲਕੁਲ ਜਿਆਜ ਹੋਣਿਆ ਬਿਲਕੁਲ ਜਿਆਜ ਹੋਣਿਆ ਹਜੇ ਇਹੋ ਬੱਤ ਲੁਕਾ ਨੇ ਅੱਗੇ ਜਿਹੜੇ ਚਾਰ ਪੰਜ ਕੰਮ ਕਾਊਂਟਰਾਂ ਦਾ ਕੰਡਣਾ ਕੀਤੇ ਆ ਪਾ ਕੀ ਕਰਦੇ ਨੇ ਮੈਨੂੰ ਸਮਝ ਤੋਰੇ ਲੱਗਦੀ ਤੇ ਜਿੰਨੇ ਜਦੂ ਮਾਰਦੇ ਦੇ ਨੇ ਤੇ ਕਹਿੰਦੇ ਨੇ ਕਾਊਂਟਰਾਂ ਨੇ ਮਤਲਬ ਮਾਰੇ ਇਹੋ ਗੱਲ ਕਰਦੇ ਸਲਾ ਕੀ ਸਭ ਤੋਂ ਕੋਈ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ ਇਹਨਾਂ ਤੇ ਸਾਨੂੰ ਕੋਈ ਪਤਾ ਨਹੀਂ ਤਾਂ ਮਾਪਿਆਂ ਦਾ ਕਹਿਣਾ ਕਿ ਇੱਕ ਮਹੀਨਾ ਹੋਇਆ ਸੀ ਹਜੇ ਕੰਮ ਦੇ ਉੱਤੇ ਜਾਂਦੇ ਨੂੰ ਰੋਜ਼ਗਾਰ ਆਉਂਦਾ ਸੀ ਦੋ ਦਿਨ ਤੋਂ ਘਰ ਨਹੀਂ ਸੀ ਆਇਆ ਬੀਤੇ ਰਾਤ ਖਬਰਾਂ ਦੇ ਵਿੱਚ ਪਤਾ ਚੱਲਿਆ ਕਿ ਮੋਹਿਦ ਦਾ ਪੁਲਿਸ ਦੇ ਵੱਲੋਂ ਇਨਕਾਊਂਟਰ ਕਰ ਦਿੱਤਾ